ਹਾਂਜੀ।
ਹੈਲੋ ਸਰ, ਅਸੀਂ ਅਕਸਰ ਹੀ ਘੁਮਾਰ ਮੰਡੀ ਆਉਂਦੇ ਰਹਿੰਦੇ ਹਾਂ ਤੇ ਅਸੀਂ ਜਦੋਂ ਅੱਗੇ ਦੇਖਦੇ ਹੁੰਦੇ ਸੀ, ਇੱਥੇ ਬਹੁਤ ਜ਼ਿਆਦਾ ਰਸ਼ ਹੁੰਦਾ ਸੀਗਾ, ਜਿਹਦੇ ਕਰਕੇ ਟ੍ਰੈਫਿਕ ਜਾਮ ਬਹੁਤ ਹੁੰਦਾ ਸੀਗਾ, ਮਿਸ ਹੈਪਨਿੰਗਸ ਬਹੁਤ ਹੁੰਦੀਆਂ ਸੀਗੀਆਂ। ਸਾਡੇ ਲਈ ਇਹ ਕੁਆਇਟ ਡਿਫਿਕਲਟ ਹੁੰਦਾ ਸੀ ਕਿ ਅਸੀਂ ਕ੍ਰੋਸ ਵੀ ਕਰੀਏ। ਬਟ ਅੱਜ ਅਸੀਂ ਆਏ ਹਾਂ ਤੇ ਸਾਨੂੰ ਇੱਥੇ ਦੇਖਣ ਨੂੰ ਬਹੁਤ ਅੱਛਾ ਲੱਗਿਆ। ਵਜ੍ਹਾ ਕੀ ਸੀਗੀ ਕਿ ਪੁਲਿਸ ਕਮਿਸ਼ਨਰ ਜਿਹੜੇ ਆਪਣੇ ਹੈਗੇ ਨੇ, ਉਹਨਾਂ ਨੇ ਇੱਥੇ ਕਾਫੀ ਸੁਧਾਰ ਲਿਆਂਦਾ। ਮੀਨਸ ਜਿਹੜੀਆਂ ਕਿ ਵਹੀਕਲਸ ਡੈੱਡ ਲਾਈਨ ਤੋਂ ਬਾਹਰ ਖੜ੍ਹਦੀਆਂ ਸੀਗੀਆਂ, ਉਹਨਾਂ ਨੂੰ ਅੰਦਰ ਕਰਵਾਇਆ, ਹੋਰਡਿੰਗ ਚੱਕ ਕੇ ਆਪਣੇ ਪ੍ਰੋਪਰ ਪਲੇਸ ਤੇ ਰਖਾਇਆ, ਜਿਹਦੇ ਨਾਲ ਕਿ ਆਪਣੇ ਆਉਣ ਜਾਣ ਵਾਲਿਆਂ ਨੂੰ ਬੜੀ ਕਨਵੀਨੀਅੰਸ ਹੋਈ ਹੈ। ਮਤਲਬ ਕਿ it's good decision ਔਰ it should be. ਅਸੀਂ ਹਾਈਲੀ ਥੈਂਕਫੁਲ ਆ ਆਪਣੇ ਪੁਲਿਸ ਕਮਿਸ਼ਨਰ ਦੇ। ਅੱਗੇ ਵਾਸਤੇ ਪ੍ਰਮਾਤਮਾ ਕਰੇ ਮੁਹਿੰਮ ਚੱਲਦੀ ਰਹੇ। Thank you.
ਮੈਂ ਜਸਕਰਨ ਸਿੰਘ ਬਖਸ਼ੀ ਅੱਜ ਇੱਥੇ ਆਪਣੇ ਸਾਥੀਆਂ ਨਾਲ ਘੁਮਾਰ ਮੰਡੀ ਆਇਆ ਸੀ। ਜੋ ਕਮਿਸ਼ਨਰ ਸਾਹਿਬ ਵੱਲੋਂ ਟ੍ਰੈਫਿਕ ਨੂੰ ਲੈ ਕੇ ਇੱਕ ਮੁਹਿੰਮ ਚਲਾਈ ਗਈ ਆ, ਉਹ ਬਹੁਤ ਵਧੀਆ ਚਲਾਈ ਗਈ ਆ। ਉਸ ਨਾਲ ਅੱਜ ਸਾਨੂੰ ਇੱਥੇ ਬਹੁਤ ਟ੍ਰੈਫਿਕ ਵੀ ਘੱਟ ਲੱਗਿਆ ਤੇ ਅਸੀਂ ਅਕਸਰ ਇੱਥੇ ਆਉਂਦੇ ਰਹਿੰਦੇ ਆ। ਅਸੀਂ ਉਹਨਾਂ ਦਾ ਦਿਲੋਂ ਧੰਨਵਾਦੀ ਕਰਦੇ ਹਾਂ।
ਤਕਰੀਬਨ ਘੁਮਾਰ ਮੰਡੀ ਸਾਡਾ ਆਉਣ ਜਾਣ ਲੱਗਿਆ ਰਹਿੰਦਾ। ਅੱਗੇ ਹਮੇਸ਼ਾ ਬਾਜ਼ਾਰ ਦੇ ਵਿੱਚ ਟ੍ਰੈਫਿਕ ਜਾਮ ਹੀ ਰਹਿੰਦਾ ਤੇ ਅੱਜ ਦੇਖਿਆ, ਅੱਜ ਮਤਲਬ ਥੋੜ੍ਹਾ ਜਿਹੜੀਆਂ ਸੜਕਾਂ ਦੀ ਸਾਫ਼ ਸਫਾਈ ਹੈਗੀ ਆ, ਮਤਲਬ ਕੋਈ ਕਿਸੇ ਪਾਸੇ ਜਿਹੜੀ ਚਿੱਟੀ ਪੱਟੀ ਆ, ਉਹ ਤੋਂ ਬਾਹਰ ਗੱਡੀਆਂ ਨਹੀਂ ਲੱਗੀਆਂ ਹੋਈਆਂ। ਤੇ ਇਹਦਾ ਸਾਨੂੰ ਪਤਾ ਲੱਗਿਆ ਵੀ ਜਿਹੜੇ ਨਵੇਂ ਪੁਲਿਸ ਕਮਿਸ਼ਨਰ ਸਾਹਿਬ ਆਏ ਨੇ, ਉਹਨਾਂ ਨੇ ਚੈਕਿੰਗ ਕੀਤੀ ਸੀ, ਉਹਨਾਂ ਨੇ ਹੁਕਮ ਕੀਤੇ ਨੇ ਵੀ ਜਿਹੜੀ ਇਹ ਸਾਰੇ ਗੱਡੀਆਂ ਵਗੈਰਾ ਪੱਟੀ ਦੇ ਅੰਦਰ ਲਾਓ। ਤੇ ਅੱਜ ਲੱਗਿਆ ਵੀ ਉਹਨਾਂ ਦੇ ਜਿਹੜੇ ਹੁਕਮ ਨੇ, ਉਹਨਾਂ ਦੇ ਤਕਰੀਬਨ ਲੋਕਾਂ ਨੇ ਮੰਨੇ ਨੇ। ਮੰਨ ਕੇ, ਮੰਨਣ ਦੇ ਹਿਸਾਬ ਨਾਲ ਇਸ ਅੱਜ ਕੋਈ ਲੱਗਦਾ ਨਹੀਂ ਵੀ
ਅਸੀਂ ਇੱਥੇ ਮਾਰਕੀਟ ਦੇ ਵਿੱਚ ਸ਼ਾਪਿੰਗ ਕਰਨ ਲਈ ਆਏ ਸੀ। ਅਸੀਂ ਬਹੁਤ ਖੁਸ਼ ਹੋਏ ਹਾਂ ਇੱਥੇ ਆ ਕੇ, because ਅਸੀਂ ਇੱਥੇ ਅਕਸਰ ਹੀ ਆਉਂਦੇ ਹਾਂ ਤਾਂ ਬਹੁਤ ਜ਼ਿਆਦਾ ਇੱਥੇ ਰਸ਼ ਹੁੰਦਾ ਸੀ, ਵਹੀਕਲਸ ਬਹੁਤ ਜ਼ਿਆਦਾ ਹੁੰਦੀਆਂ ਸੀ। ਬਟ ਅਸੀਂ ਬਹੁਤ ਥੈਂਕਫੁਲ ਕਰਦੇ ਹਾਂ ਸੀਪੀ ਪੁਲਿਸ ਲੁਧਿਆਣਾ ਦਾ ਕਿ ਸਾਨੂੰ ਇੱਥੇ ਆ ਕੇ ਹੁਣ ਵਧੀਆ ਹੋਇਆ ਤੇ ਅਸੀਂ ਈਜ਼ੀਲੀ ਸ਼ਾਪਿੰਗ ਕਰ ਸਕੇ ਹਾਂ, ਸਾਨੂੰ ਕੋਈ ਪ੍ਰੋਬਲਮ ਨਹੀਂ ਆਈ।